Dera Jagmalwali ਨੂੰ ਅੱਜ ਨਵਾਂ ਡੇਰਾ ਮੁਖੀ ਮਿਲ ਗਿਆ ਹੈ। ਡੇਰਾ ਬਿਆਸ ਮੁਖੀ ਬਾਬਾ Gurinder Singh Dhillon ਨੇ ਅੱਜ ਬਾਬਾ ਵਰਿੰਦਰ ਢਿੱਲੋਂ ਦੀ ਦਸਤਾਰਬੰਦੀ ਕੀਤੀ। ਇਸ ਦਸਤਾਰ ਸਜਾਉਣ ਦੀ ਰਸਮ ਮੌਕੇ ਬਾਬਾ ਜਸਦੀਪ ਸਿੰਘ ਗਿੱਲ ਵੀ ਹਾਜ਼ਰ ਸਨ। ਇਸ ਮੌਕੇ ਸੰਤ ਦਾਦੂਵਾਲ ਵੀ ਇਕੱਠੇ ਨਜ਼ਰ ਆਏ। ਦੂਜੇ ਪਾਸੇ ਮੇਰੇ ਸਹਿਯੋਗੀ ਪ੍ਰਭ ਸਿੱਧੂ ਨਾਲ ਗੱਲਬਾਤ ਹੋਈ ਹੈ ਦਾਦੂਵਾਲ ਦੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋ ਇਸ ਸਮੇਂ ਸਾਡੇ ਨਾਲ ਜਾਣਕਾਰੀ ਦੇਣ ਦੇ ਲਈ ਦਾਦੂਵਾਲ ਸਾਹਿਬ ਜੁੜੇ ਨੇ। ਦਾਦੂਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਚੈਨਲ ਤੇ।
ਧੰਨਵਾਦ ਜੀ।
ਜੀ ਦਾਦੂਵਾਲ ਸਾਹਿਬ, ਅੱਜ ਜਿਹੜਾ Sirsa ਦਾ Dera Jagmalwali, ਉਹਦੇ ਵਿੱਚ ਗੱਦੀ ਤੇ ਨਸ਼ੀਨ ਵਰਿੰਦਰ ਢਿੱਲੋਂ ਹੁਣਾਂ ਨੂੰ ਅੱਜ ਬਿਠਾਇਆ ਗਿਆ, ਉੱਥੇ ਉਹਨਾਂ ਦੀ ਦਸਤਾਰਬੰਦੀ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ Dera Jagmalwali ਦਾ ਮਸਲਾ ਹੈਗਾ ਉਹ ਕਾਫੀ ਮੀਡੀਆ 'ਚ ਪਿਛਲੇ ਦਿਨਾਂ 'ਚ ਹਾਈਲਾਈਟ ਹੋਇਆ ਸੀਗਾ ਜਦੋਂ ਕਿ ਉੱਥੋਂ ਦੇ ਜਿਹੜੇ ਡੇਰੇ ਦੇ ਮੁਖੀ ਸੀਗੇ ਵਕੀਲ ਬਹਾਦਰ ਚੰਦ ਜੀ, ਜਿਨ੍ਹਾਂ ਨੂੰ ਵਕੀਲ ਸਾਹਿਬ ਕਹਿੰਦੇ ਸੀ, ਮੇਰੇ ਨਾਲ ਉਹਨਾਂ ਦਾ ਬੜਾ ਪਿਆਰ ਸੀ।
ਜੀ।
ਮੈਂ ਅਕਸਰ ਕਈ ਵਾਰ ਉਹਨਾਂ ਨੂੰ ਉੱਥੇ ਜਾ ਕੇ ਮਿਲਿਆ, ਉਹ ਇੱਥੇ ਵੀ ਆਏ। ਉਹਨਾਂ ਦਾ ਗੁਰੂ ਘਰ ਨਾਲ ਬੜਾ ਪਿਆਰ ਸੀ। ਉਹਨਾਂ ਤੋਂ ਪਹਿਲਾਂ ਜਿਹੜੇ ਮੈਨੇਜਰ ਸਾਹਿਬ ਸੀ ਉਹਨਾਂ ਦਾ ਵੀ ਬੜਾ, ਇਲਾਕੇ ਦੇ ਜਿੰਨੇ ਸਾਡੇ ਪਿੰਡ ਆ, jagmalwali, ਹੱਸੂ, ਤਿਗੜੀ, ਇਹਨਾਂ ਪਿੰਡਾਂ ਦੇ ਵਿੱਚ ਉਹ ਜਾਂਦੇ ਹੁੰਦੇ ਸੀਗੇ ਗੁਰੂ ਘਰਾਂ ਦੇ ਵਿੱਚ ਵੀ। ਤਾਂ ਮੇਰੇ ਕੋਲ ਵੀ ਵਕੀਲ ਸਾਹਿਬ ਆ ਜਾਂਦੇ ਸੀ, ਮੇਰੇ ਨਾਲ ਬੜਾ ਪਿਆਰ ਸੀ। ਤੇ ਇਹ ਜਿਹੜੇ ਮਹਾਤਮਾ ਸੂਫੀ ਗਾਉਂਦੇ ਸੀ, ਉਹਨਾਂ ਦੇ ਨਾਲ ਸੇਵਾ ਕਰਦੇ ਸੀਗੇ ਮਹਾਤਮਾ ਵਰਿੰਦਰ ਜੀ, ਸ਼ਮਸ਼ੇਰ ਲਹਿਰੀ ਜੀ, ਤਾਂ ਉਹਨਾਂ ਨੇ ਆਪਣੀ ਵਸੀਅਤ ਇਹਨਾਂ ਨੂੰ ਕਰ ਦਿੱਤੀ ਸੀਗੀ ਆਪਣੇ ਅਕਾਲ ਚਲਾਣੇ ਤੋਂ ਪਹਿਲਾਂ ਹੀ।
ਜੀ
ਪਰ ਬਾਅਦ 'ਚ ਕੁਝ ਕੰਟਰੋਵਰਸੀ ਕੁਝ ਸੇਵਾਦਾਰਾਂ ਵੱਲੋਂ ਹੋਈ ਕਿ ਉਹਨਾਂ ਦੀ ਮੈਡੀਕਲ ਟਰੀਟਮੈਂਟ ਨਹੀਂ ਚੰਗੀ ਤਰ੍ਹਾਂ ਹੋਇਆ ਜਾਂ ਵਸੀਅਤ ਨਕਲੀ, ਪਰ ਇਹੋ ਜਿਹਾ ਕੁਛ ਵੀ ਨਹੀਂ ਸਾਹਮਣੇ ਆਇਆ, ਗਲਤ ਸੀ ਸਾਰਾ ਕੁਛ।
ਜੀ
ਤਾਂ ਉਹਨਾਂ ਦੀ ਜ਼ਿੰਮੇਵਾਰੀ ਤਾਂ ਵੈਸੇ ਉਦੋਂ ਦੀ ਉਹ ਲੱਗੀ ਹੋਈ ਸੀ, ਪਰ ਸੰਤ ਜੋ ਬਿਆਸ ਵਾਲੇ ਸੀ ਇਹ ਵਿਦੇਸ਼ ਹੋਣ ਕਰਕੇ ਉਦੋਂ ਆ ਨਹੀਂ ਸਕੇ, ਤਾਂ ਹੁਣ ਇਹ ਅਫਸੋਸ ਕਰਨ ਅੱਜ ਆਏ ਸੀਗੇ।
ਜੀ
ਤੇ ਉਹਨਾਂ ਨੇ ਆਪਣੇ ਵੱਲੋਂ ਵੀ ਉਹਨਾਂ ਨੂੰ ਜ਼ਿੰਮੇਵਾਰੀ ਦਸਤਾਰ ਦਿੱਤੀ ਔਰ ਕਿਹਾ ਕਿ ਜੋ ਵਕੀਲ ਸਾਹਿਬ ਤੁਹਾਡੀਆਂ ਸੇਵਾਵਾਂ ਲਾ ਕੇ ਗਏ ਆ, ਉਹਨਾਂ ਸੇਵਾਵਾਂ ਨੂੰ ਭਜਨ ਬੰਦਗੀ ਕਰੋ, ਸੇਵਾ ਕਰੋ, ਸਮਾਜ ਦੀ ਸੇਵਾ ਕਰੋ। ਤਾਂ ਇਹ ਅੱਜ ਜਿਹੜਾ ਸੀਗਾ ਉੱਥੇ ਉਹਨਾਂ ਦਾ ਆਉਣਾ ਸੀ।
ਜੀ
ਮੇਰੇ ਨਾਲ ਪਿਆਰ ਆ, ਦੇਖੋ ਇੰਟਰਫੇਸ ਸਾਡਾ ਕਿਸੇ ਨਾਲ ਵੀ ਪਿਆਰ ਹੋ ਸਕਦਾ, ਦੋਸਤੀ ਹੋ ਸਕਦੀ ਆ।
ਜੀ
ਨਾਲੇ ਹੁਣ ਤੁਹਾਨੂੰ ਵੀ ਪਤਾ ਕਿ ਪਹਿਲਾਂ ਡੇਰਾ ਸਰਸਾ ਨਾਲ ਵੀਹ ਸਾਲ ਲੜਦੇ ਰਹੇ ਔਰ ਰਾਮ ਰਹੀਮ ਨਾਲ, ਕੋਈ ਰਾਮ ਰਹੀਮ ਵਰਗਾ ਬੈਠ ਜਾਏ ਫਿਰ ਵੀਹ ਸਾਲ ਲੜਦੇ ਰਹਾਂਗੇ। ਕੋਈ ਚੰਗਾ ਆਦਮੀ ਜ਼ਿੰਮੇਵਾਰੀ ਤੇ ਆਊਗਾ, ਚੰਗੀ ਜ਼ਿੰਮੇਵਾਰੀ ਨਿਭਾਊਗਾ, ਤਾਂ ਉਹ ਚੰਗੀ, ਜਦੋਂ ਨੇੜ ਗੁਆਂਢ ਮੱਥਾ ਹੁੰਦਾ, ਪੰਦਰਾਂ ਮਿੰਟ ਦਾ ਰਸਤਾ ਹੈ।
ਜੀ
ਤੇ ਇਸ ਕਾਰਨ ਕਰਕੇ ਜਿਹੜੇ ਮਹਾਤਮਾ ਵਰਿੰਦਰ ਜੀ ਆ, ਇਹ ਚੰਗੇ ਆਦਮੀ ਆ, ਚੰਗੇ ਭਜਨ ਬੰਦਗੀ ਵਾਲੇ, ਉਹਨਾਂ ਨੇ ਮਤਲਬ ਜਿਹੜਾ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਅੱਜ ਸੰਤਾਂ ਨੇ ਉਹਨਾਂ ਨੇ ਵੀ ਕਿਹਾ ਵੀ ਭਾਈ ਆਪਣੀ ਸੇਵਾ ਸੰਭਾਲੋ।
ਜੀ ਜੀ
ਤੇ ਆਹ ਜਿਹੜਾ ਉੱਥੇ ਕਾਰਿਆਕ੍ਰਮ ਸੀਗਾ, ਆਹ ਉੱਥੇ ਜਿਹੜਾ ਪ੍ਰੋਗਰਾਮ ਸੀਗਾ, ਮੈਨੂੰ ਵੀ ਉਹਨਾਂ ਨੇ ਬੁਲਾਇਆ ਹੋਇਆ ਸੀ ਔਰ ਮੈਂ ਵੀ ਉੱਥੇ ਗਿਆ, ਕਿਉਂਕਿ ਉਹ ਆਖਰ ਮੇਰੇ ਕੋਲ ਵੀ ਇੱਥੇ ਗੁਰੂ ਘਰ ਦੇ ਵਿੱਚ ਆਉਂਦੇ ਆ।
ਜੀ ਜੀ ਜੀ
ਉਹ ਦਸਾਂ ਗੁਰੂਆਂ ਦੇ ਦਸਾਂ ਗੁਰੂਆਂ ਦੇ ਸੂਫੀ ਗਾਇਕੀ ਦੇ ਵਿੱਚ ਉਹਨਾਂ ਨੇ Song ਵੀ, ਔਰ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਤੁਸੀਂ YouTube ਤੇ ਜਾ ਕੇ ਉਹਨਾਂ ਦਾ ਜਿਹੜਾ ਬੰਜਾਰੇ, ਉਹਨਾਂ ਦਾ YouTube channel ਉਹਦੇ ਤੇ ਸੁਣੋ, ਗੁਰੂ ਗ੍ਰੰਥ ਸਾਹਿਬ ਦੀ ਮਹਿਮਾ 'ਚ, ਦਸ ਗੁਰੂਆਂ ਦੀ ਮਹਿਮਾ 'ਚ ਉਹਨਾਂ ਨੇ ਬਹੁਤ ਸੋਹਣਾ ਵਰਿੰਦਰ ਢਿੱਲੋਂ ਜੀ ਨੇ, ਸ਼ਮਸ਼ੇਰ ਲਹਿਰੀ ਜੀ ਉਹਨਾਂ ਦੇ ਨਾਲ ਉਹ ਬਹੁਤ ਹੀ ਸੋਹਣਾ ਗੁਰੂ ਸਾਹਿਬ ਦੀ ਉਪਮਾ ਦੇ ਵਿੱਚ ਉਹਨਾਂ ਨੇ ਕੀਤਾ ਵਾ। ਇਸ ਕਰਕੇ ਸਾਡਾ ਉਹਨਾਂ ਨਾਲ ਜਿਹੜਾ ਪਿਆਰ ਸਤਿਕਾਰ ਆ, ਤੇ ਅੱਜ ਉੱਥੇ ਜਿਹੜੀ ਹੈ ਸਾਰੀ ਜੋ ਗੱਲਬਾਤ ਅੱਜ ਹੋਈ ਹੈ, ਬੜੀ ਵੱਡੀ ਗਿਣਤੀ 'ਚ ਸੰਗਤਾਂ ਵੀ ਪਹੁੰਚੀਆਂ ਹੋਈਆਂ ਸੀ।
ਜੀ ਦਾਦੂਵਾਲ ਸਾਹਿਬ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਡੇਰਾਵਾਦ ਨੂੰ ਲੈ ਕੇ ਬੜਾ ਕੁਝ ਚੱਲਦਾ ਹੈ, ਸੋ ਹੋ ਸਕਦਾ ਤੁਹਾਡੀ ਉੱਥੇ ਸ਼ਮੂਲੀਅਤ ਤੇ ਵੀ ਬੜੇ ਸਵਾਲ ਖੜੇ ਹੋਣ ਕਿ ਤੁਸੀਂ ਉੱਥੇ ਇੱਕ ਡੇਰੇ ਦੇ ਵਿੱਚ ਕਿਉਂ ਪਹੁੰਚੇ, ਸੋ ਇਹਦੇ ਬਾਰੇ ਕੀ ਸਪਸ਼ਟੀਕਰਨ ਹੈ ਤੁਹਾਡਾ?
ਦੇਖੋ, ਜਿਹੜੇ ਡੇਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਚੋਂ ਖਾਰਜ ਨੇ, ਉਹਨਾਂ ਨਾਲ ਅਸੀਂ ਤਾਲਮੇਲ ਨਹੀਂ ਰੱਖ ਸਕਦੇ। ਜਿਵੇਂ ਨਿਰੰਕਾਰੀ ਹੈ, ਭਨਿਆਰਾ ਹੈ, ਨੂਰ ਮਹਿਲੀ ਹੈ, ਉਹਨਾਂ ਦੇ ਨਾਲ ਡੇਰਾ Sirsa ਹੈ, ਉਹਨਾਂ ਨਾਲ ਸਾਡਾ ਤਾਲਮੇਲ ਨਹੀਂ, ਜਿਨ੍ਹਾਂ ਨੂੰ ਪੰਥ ਚੋਂ ਖਾਰਜ ਕੀਤਾ ਹੋਇਆ, ਜਿਨ੍ਹਾਂ ਨਾਲ ਸਾਂਝ ਤੇ ਪਾਬੰਦੀ ਲੱਗੀ ਹੈ। ਪਰ ਬਹੁਤ ਸਾਰੇ ਡੇਰੇ ਗੈਰ ਸਿੱਖ ਗੈਰ ਮਤਾਂ ਦੇ ਆ, ਜਿਨ੍ਹਾਂ ਨਾਲ ਇੰਟਰਫੇਸ ਸਾਡਾ ਪਿਆਰ ਹੋ ਸਕਦਾ। ਗੁਰੂ ਸਾਹਿਬਾਨਾਂ ਕੋਲ ਕਿੰਨੇ ਫਕੀਰ ਆਉਂਦੇ ਸੀ, ਗੁਰੂ ਸਾਹਿਬ ਉਹਨਾਂ ਨਾਲ, ਅਸੀਂ ਗੁਰੂ ਸਾਹਿਬ ਦੇ ਸਿੱਖ ਆ, ਉਹਨਾਂ ਦੀਆਂ ਸਿੱਖਿਆਵਾਂ ਤੇ ਇੱਕ ਪਿਤਾ ਇੱਕ ਸਕੇ ਹਮ ਬਾਰਕ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੇ ਕਿ ਸਭ ਕੋ ਮੀਤ ਹਮ ਆਪਣ ਕੀਨਾ, ਜਾਂ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾਹੇ ਬਗਾਨਾ, ਸਗਲ ਸੰਗ ਹਮਕੋ ਬਣਿਆਈ।
ਜੀ, ਜੀ।
ਤੋਂ ਬਹੁਤ ਸਾਰੇ ਮਤ ਮਤਾਂਤਰ ਨੇ, ਬਹੁਤ ਸਾਰੇ ਡੇਰੇ ਨੇ, ਉਹਨਾਂ ਦੀ ਆਪਣੀਆਂ ਆਈਡੀਓਲੋਜੀ, ਆਪਣੇ ਫੇਥ ਆ, ਉਹਨਾਂ ਦਾ ਆਪਣੀਆਂ ਪਰੰਪਰਾਵਾਂ ਮਰਿਆਦਾਵਾਂ ਨੇ। ਤਾਂ ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ, ਮੈਂ ਪੰਜ ਕਕਾਰੀ ਮਰਿਆਦਾ ਦਾ ਧਾਰਨੀ ਹਾਂ ਔਰ ਮੈਂ ਗੁਰੂ ਦੀ ਸਿੱਖੀ ਦੀ ਗੱਲ ਕਰਦਾ, ਪਰ ਇੰਟਰਫੇਸ ਸਾਡਾ ਸਾਰਿਆਂ ਦੇ ਨਾਲ ਪਿਆਰ ਤੇ ਸਤਿਕਾਰ ਹੈ ਕਿ ਜਿਹੜੇ ਪੰਥ ਚੋਂ ਖਾਰਜ ਨਹੀਂ ਆ।
ਜੀ, ਬਹੁਤ ਬਹੁਤ ਧੰਨਵਾਦ ਦਾਦੂਵਾਲ ਸਾਹਿਬ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।